ਭਾਈ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਭਾਈ ਪਿੰਡ ਦੇ ਵਿੱਚ ਕੋਈ ਜਾਨਵਰ ਤੇਂਦੂਆ ਪਹੁੰਚਿਆ ਹੋਇਆ ਹੈ। ਹੁਣੇ ਥੋੜ੍ਹੀ ਦੇਰ ਕੋਈ ਕੁੱਤੇ ਨੂੰ ਚੱਕ ਕੇ ਲੈ ਗਿਆ। ਤੇ ਸੰਗਤਾਂ ਨੂੰ ਬੇਨਤੀ ਹੈ, ਜਿਹੜੇ ਡੰਗਰ ਵੱਛੂ ਕਿਤੇ ਬਾਹਰ ਬੰਨ੍ਹੇ ਹੋਏ ਹਨ ਜਾਂ ਜਿਹੜੇ ਬੰਦੇ ਬਾਹਰ ਪਏ ਹਨ, ਉਹਨਾਂ ਨੂੰ ਬੇਨਤੀ ਹੈ, ਆਪਾਂ ਚੌਕਸ ਹੋ ਕੇ ਰਹਿਣਾ ਜੀ। ਕੋਈ ਪਤਾ ਨਹੀਂ ਇਹ ਜਾਨਵਰ ਜਿਹੜਾ ਆਪਣੇ ਨਗਰ ਦੇ ਵਿੱਚ ਪਹੁੰਚਿਆ ਹੈ, ਕਦੋਂ ਝਪਟ ਮਾਰ ਸਕਦਾ ਹੈ। ਤੋ ਸੰਗਤਾਂ ਨੂੰ ਦੁਬਾਰੇ ਫਿਰ ਬੇਨਤੀ ਹੈ, ਜਿਹੜੇ ਕਿ ਮੇਰੇ ਵੀਰ ਬਾਹਰ ਪਏ ਹਨ ਜਾਂ ਕਿਸੇ ਦਾ ਡੰਗਰ ਪਸ਼ੂ ਕੋਈ ਬਾਹਰ ਹੈ, ਆਪਣਾ ਚੌਕਸ ਹੋ ਕੇ ਰਹਿਣਾ ਹੈ ਜੀ, ਵੀ ਉਹਦਾ ਖਿਆਲ ਰੱਖਣਾ। ਕੋਈ ਪਤਾ ਨਹੀਂ ਕਦੋਂ ਝਪਟ ਮਾਰ ਦੇਣੀ ਹੈ। ਇਹ ਹੁਣੇ ਹਾਲੇ ਚੰਦ ਮਿੰਟਾਂ ਦੇ ਵਿੱਚ ਇੱਕ ਕੁੱਤੇ ਨੂੰ ਮਾਰ ਕੇ ਚਲੇ ਗਏ ਹਨ। ਇਹ ਜਾਨਵਰ ਦਾ ਕੋਈ ਭਰੋਸਾ ਨਹੀਂ। ਤੇ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਚੌਕਸ ਹੋ ਕੇ ਰਹਿਣਾ ਹੈ ਭਾਈ ਨਗਰ ਨਿਵਾਸੀਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
उधर भी निशान है तो खून के, है ना, उसके तेंदुए भी होते। खून के तो होंगे ना।
ਆ ਗਿਆ ਮੱਛਲੇ ਦਾ ਪਤਾ ਗਿਆ ਜੀ।
ਦਲਜੀਤ ਸਿੰਘ ਜੀ।
ਤੁਸੀਂ ਕਿਹੜਾ ਪਿੰਡ ਹੈ?
ਕਸੌਲੀ।
ਤੁਸੀਂ ਦੱਸਿਆ ਜਾ ਰਿਹਾ ਤੁਹਾਡੇ ਪਿੰਡ ਤੇਂਦੂਆ ਦਿਖ ਗਿਆ, ਤਾਂ ਤੁਸੀਂ ਦੇਖਿਆ ਜਾਂ ਕਿਵੇਂ ਮੌਕੇ ਦੇ ਹਾਲਾਤ ਕੀ ਸੀ?
ਹਾਂਜੀ, ਮੈਂ ਹੀ ਦੇਖਿਆ। ਰਾਤ ਨੂੰ 10:30 10:45 ਵਜੇ ਦਾ ਟਾਈਮ ਸੀਗਾ। ਮੈਂ ਘਰ ਤੋਂ ਰੋਟੀ ਖਾ ਕੇ ਬਾਬਾ ਹਰੀਪੁਰ ਵਾਲੇ ਡੇਰੇ 'ਚ ਜਾ ਰਿਹਾ ਸੀਗਾ। ਉੱਥੇ ਅਖੰਡ ਜੋਤ ਚੱਲ ਰਹੀ ਆਪਣੀ ਦੁਸਹਿਰੇ ਤੱਕ ਤੇ ਰਾਤ ਨੂੰ ਉੱਥੇ ਸੌਂਦਾ। ਜਦੋਂ ਵੀ ਮੇਰੇ ਮੋਟਰਸਾਈਕਲ ਦੀ ਉੱਪਰੋਂ ਲਾਈਟ ਪਈ ਹੈ ਤਾਂ ਇੱਥੋਂ ਲੈ ਕੇ ਉਹ ਆਪਣਾ ਨਦੀ ਵੱਲ ਭੱਜ ਗਿਆ ਕੁੱਤੇ ਨੂੰ ਤੇ ਬਹੁਤ ਹੀ ਜ਼ਿਆਦਾ ਖੂਨ ਡਿੱਗਿਆ ਹੋਇਆ ਸੀਗਾ। ਮੈਂ ਦੇਖ ਕੇ ਅਚਾਨਕ ਮੈਂ ਕਿਹਾ ਇੰਨਾ ਖੂਨ, ਫਿਰ ਇੱਥੇ ਪੈੜ ਦੇਖੀ ਗਈ। ਬਾਕੀ ਮੋਤਬਰ ਬੰਦਿਆਂ ਨੂੰ ਫੋਨ ਕੀਤਾ ਤੇ ਹੋਰ ਪਿੰਡ ਦੇ ਵਸਨੀਕ ਕਾਫੀ ਇਕੱਠੇ ਹੋ ਗਏ।
ਇਹਦੀ ਜਾਣਕਾਰੀ ਦਿੱਤੀ ਹੈ ਤੁਸੀਂ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੂੰ?
ਜੀ, ਵਾਈਲਡ ਲਾਈਫ ਵਾਲਿਆਂ ਨੂੰ ਦਿੱਤੀ ਹੈ ਜੀ।
ਹੂੰ ਹੂੰ
ਆਏ ਸੀਗੇ ਮੌਕਾ ਦੇਖਣ ਵਾਸਤੇ ਤੇ ਦੇਖ ਕੇ ਗਏ ਨੇ। ਉਹ ਕਹਿੰਦੇ ਵੀ ਇੱਕ ਦੋ ਦਿਨ 'ਚ ਅਸੀਂ ਪਿੰਜਰੇ ਲਗਾ ਜਾਵਾਂਗੇ ਜੀ।
ਕਿੰਨਾ ਕੁ ਡਰ ਦਾ ਮਾਹੌਲ ਬਣਿਆ ਹੋਇਆ ਪਿੰਡ 'ਚ?
ਪਿੰਡ 'ਚ ਬਹੁਤ ਜ਼ਿਆਦਾ ਡਰ ਦਾ ਮਾਹੌਲ ਹੈ ਜੀ।
ਹੂੰ
ਲੋਕੀ ਹੁਣ ਸ਼ਾਮ ਟਾਈਮ ਰਾਤ ਵੇਲੇ ਬਾਹਰ ਨਿਕਲਦੇ ਨਹੀਂ, ਕਿਸੇ ਨੂੰ ਕੋਈ ਜ਼ਰੂਰੀ ਕੰਮ ਹੈ ਤਾਂ ਹੀ ਨਿਕਲਣਾ ਪਿਆ ਜੀ।
ਹੂੰ ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੋਨਾ ਸਰਪੰਚ ਹੈ ਜੀ।
ਸਰਪੰਚ ਸਾਹਿਬ, ਤੁਹਾਡੇ ਪਿੰਡ ਦੱਸਿਆ ਰਿਹਾ ਕਿ ਤੇਂਦੂਆ ਦਿਸਿਆ ਹੈ, ਕਿ ਉਸ ਤੋਂ ਬਾਅਦ ਕਿਵੇਂ ਦਾ ਮਾਹੌਲ ਹੈ ਪਿੰਡ ਦੇ ਵਿੱਚ ਜਾਂ ਕਿਵੇਂ ਦੇ ਹਾਲਾਤ ਨੇ?
ਪਿੰਡ ਵਿੱਚ ਡਰ ਦਾ ਮਾਹੌਲ ਹੈ ਜੀ ਪੂਰਾ, ਕਿ ਰਾਤ ਵੇਲੇ ਜਾਂਦੇ ਰਹਿੰਦੇ ਤਾਂ ਲੋਕੀ।
ਹੂੰ
ਸਾਡੇ ਤਾਂ ਇੱਧਰ ਰਾਖੀ ਵੀ ਕਰਨੀ ਪੈਂਦੀ ਹੈ ਲੋਕਾਂ ਨੂੰ, ਕਿ ਫਸਲਾਂ ਰਾਖੀ ਕਰਕੇ ਹੁੰਦਾ, ਤਾਂ ਮੱਕੀ ਮੁੱਕੀ ਰਾਖੀ ਜਾਂਦੇ ਲੋਕ।
ਹੂੰ ਹੂੰ
ਉਹਨਾਂ ਨੂੰ ਵੀ ਸੂਚਿਤ ਕਰਨਾ ਪੈਂਦਾ ਜੀ ਰਾਖੀ ਰਾਤ ਜਾਣ ਵਾਸਤੇ, ਕਿ ਉਹਨਾਂ ਨੂੰ ਵੀ ਜਾਨ 'ਤੇ ਬਣੀ ਹੋਈ ਹੈ।
ਹੂੰ ਹੂੰ
ਕਿ ਰਾਖੀ ਨਾ ਕਰੀਏ ਫਿਰ ਫਸਲ ਨਹੀਂ ਹੁੰਦੀ, ਨਾ ਜਾਈਏ ਫਿਰ ਬਾਈ ਖਾ ਲੈਂਦੇ ਆ ਜੀ।
ਹੂੰ ਹੂੰ। ਅੱਛਾ, ਕਿੰਨਾ ਕੁ ਮਾਹੌਲ ਜਿਹੜਾ ਲੋਕਾਂ ਦੇ ਵਿੱਚ ਲੱਗਿਆ ਕਿ ਘਰ ਤੋਂ ਬਾਹਰ ਨਿਕਲਣਾ ਮੁਸ਼ਕਲ ਹੋ ਚੁੱਕਾ ਹੈ, ਬੱਚੇ ਸਕੂਲ ਵੀ ਜਾਂਦੇ ਨੇ, ਹੋਰ ਵੀ ਲੋਕਾਂ ਨੇ ਕੰਮਾਂ ਕਾਰਾਂ 'ਚ ਜਾਣਾ ਹੈ। ਜਿਸ ਤਰੀਕੇ ਨਾਲ ਘਟਨਾ ਵਾਪਰੀ ਹੈ, ਇੱਕ ਕੁੱਤੇ ਨੂੰ ਚੁੱਕ ਕੇ ਲੈ ਗਿਆ ਸਰਿਆ ਤੇਂਦੂਆ, ਉਸ ਤੋਂ ਬਾਅਦ ਕਿੰਨਾ ਕੁ ਲੋਕਾਂ ਦੇ ਵਿੱਚ ਕਿੰਨਾ ਕੁ ਡਰ ਹੈ?
ਬਹੁਤ ਡਰ ਦਾ ਮਾਹੌਲ ਹੈ ਜੀ। ਇੱਕ ਤਾਂ ਸਾਡਾ ਸਕੂਲ ਤੋਂ ਅੱਧਾ ਕਿਲੋਮੀਟਰ ਅੱਗੇ ਜਾ ਕੇ ਹੈਗਾ, ਪੈਦਲ, ਕਿ ਦਿਨ ਵੇਲੇ ਦੁਪਹਿਰ ਵੇਲੇ ਬੱਚਿਆਂ ਨੂੰ ਡਰ ਰਹਿੰਦਾ ਤੇਂਦੂਆ, ਕਿਉਂਕਿ ਰਸਤੇ 'ਚ ਉਹਦਾ ਕਿਹੜਾ ਪਤਾ ਲੱਗ ਉਹਨੇ ਕਦ ਆਉਣਾ ਜੀ।
ਹੂੰ ਹੂੰ ਬਿਲਕੁਲ।
ਉਹਦਾ ਬੱਚਿਆਂ ਨੂੰ ਵੀ ਬਹੁਤ ਡਰ ਦਾ ਮਾਹੌਲ ਹੈ, ਬੱਚਿਆਂ ਨੂੰ ਆਪ ਛੱਡ ਕੇ ਆਉਂਦੇ ਜੀ ਲੋਕੀ ਸਕੂਲ।
ਜੰਗਲਾਤ ਵਿਭਾਗ ਦੇ ਅਧਿਕਾਰੀ ਕਰ ਰਹੇ ਨੇ ਕੁਝ ਵਰਲਡ ਲਾਈਫ ਵਾਲੇ?
ਉਹਨਾਂ ਨੂੰ ਕਿਹਾ ਹੋਇਆ ਜੀ, ਸੂਚਿਤ ਕੀਤਾ ਹੋਇਆ।
ਕੋਈ ਪਿੰਜਰਾ ਵਗੈਰਾ ਲਾਇਆ ਕਿ ਨਹੀਂ ਅਜੇ?
ਨਹੀਂ, ਉਹ ਕਹਿੰਦੇ ਕੱਲ੍ਹ ਲਾਉਣਗੇ ਜੀ।
ਕੱਲ੍ਹ ਲਾਉਣਗੇ।
ਹਾਂਜੀ।
ਕੀ ਅਪੀਲ ਹੈ ਸਰਕਾਰ ਨੂੰ? ਕੀ ਅਪੀਲ?
ਸਰਕਾਰ ਨੂੰ ਇਹ ਅਪੀਲ ਹੈ ਵੀ ਛੇਤੀ ਛੇਤੀ ਇਹਨੂੰ ਕਾਬੂ ਪਾਇਆ ਜਾਏ ਜਾਂ ਪਿੰਜਰੇ ਲਗਾ ਕੇ, ਜਿੱਦਾਂ ਵੀ ਜਿਹੜੇ ਰਾਖੀ ਪੈਂਦੇ, ਜਿਹੜੇ ਫੋਰੈਸਟ ਨੇ ਰਾਖੇ ਰੱਖੇ ਹੋਏ ਆ, ਰਾਤ ਨੂੰ ਬਹਿੰਦੇ ਆ, ਉਹਨਾਂ ਨੂੰ ਵੀ ਕੋਈ ਟਾਰਚ ਵਗੈਰਾ ਕੋਈ ਦਿੱਤੀ ਜਾਵੇ ਕਿ ਦੂਰ ਤੋਂ ਜਿੱਦਾਂ ਉਹਨੂੰ ਪਤਾ ਲੱਗ ਸਕੇ ਵੀ ਕੋਈ ਚੀਜ਼ ਆ ਰਹੀ ਹੈ ਜੀ।
ਹੂੰ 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 ਹੂੰ।